ਨਾ ਕਿਵੇਂ ਲੰਮੀਆਂ ਤਾਣੀ ਪਈ ਹੈਗੀ ਤੂੰ? ਕੰਮ ਕੌਣ ਕਰੂਗਾ? ਸੂਰਜ ਸਿਰ ਤੇ ਚੜ੍ਹ ਆਇਆ, ਪਈ ਆ ਮਹਾਰਾਣੀ ਵਿਕਟੋਰੀਆ ਬਣੀ ਇਹ।
ਮੰਮੀ, ਰਾਤ ਨੂੰ ਮੈਂ ਲੇਟ ਸੋਈ ਸੀ, ਤਾਂ ਕਰਕੇ ਲੇਟ ਹੋ ਗਈ। ਕੋਈ ਨਾ, ਕਰਦੀ ਹਾਂ ਮੈਂ ਘਰ ਦਾ ਕੰਮ।
ਨਾ ਤੈਨੂੰ ਤੇਰੀ ਮਾਂ ਨੇ ਇਹੀ ਕੁਛ ਸਿਖਾਇਆ? ਕਿਵੇਂ ਲੜਾਉਂਦੀ ਐ ਮੇਰੇ ਨਾਲ ਜ਼ਬਾਨ ਇਹ, ਗਿੱਠ ਦੀ ਲੱਗੀ ਐ ਤੇਰੇ ਜ਼ਬਾਨ। ਨਾ ਕਿਵੇਂ ਬੁਟਰ ਬੁਟਰ ਦੇਖਦੀ ਹੈਗੀ ਮੇਰੇ ਵੱਲ। ਪਤਾ ਨਹੀਂ ਹੈਗਾ ਤੈਨੂੰ ਕੰਮ ਦਾ ਟਾਈਮ ਹੋ ਰਿਹਾ ਹੈਗਾ? ਚੱਲ ਖੜੀ ਹੋ, ਕੰਮ ਕਰ ਇੱਥੋਂ। ਸੁਣੀ ਜਾਂਦੀ ਐ ਬੈਠੀ ਗੱਲਾਂ ਆਰਾਮ ਨਾਲ ਇਹ।
ਮੰਮੀ, ਮੈਂ ਕੰਮ ਤਾਂ ਸਾਰੇ ਕਰਤੇ, ਹੁਣ ਮੈਂ ਸਕੂਲ ਵਗ ਜਾਂ?
ਅੱਛਾ, ਹੁਣ ਤੂੰ ਸਕੂਲ ਜਾਣਾਗਾ। ਕਾਹਦੇ ਵਾਸਤੇ ਸਕੂਲ ਜਾਣਾਗਾ? ਕੀ ਲੱਗੇਂਗੀ ਤੂੰ, ਜੱਜ ਲੱਗੇਂਗੀ ਪੜ੍ਹ ਕੇ? ਹੈਂ? ਬਥੇਰੀ ਜਨਤਾ ਵਿਹਲੀ ਫਿਰਦੀ ਹੈਗੀ ਪੜ੍ਹ ਕੇ। ਘਰ ਦਾ ਕੰਮ ਸਿੱਖ ਲੈ। ਨਾਲੇ ਇੱਥੇ ਮੈਂ ਸਾਗ ਧਰਨਾ ਗਾ ਅੱਜ, ਸਾਗ ਬਣਵਾ ਮੇਰੇ ਨਾਲ। ਵਿਹਲੀ ਫਿਰਦੀ ਰਹਿੰਦੀ ਐ, ਚੱਲ ਬਣਾ ਇਹਨੂੰ।
ਮੰਮੀ, ਤੁਸੀਂ ਐਂ ਕਾਹਤੋਂ ਬੋਲਦੇ ਹੋ? ਮੇਰਾ ਵੀ ਜੀ ਕਰਦਾ ਪੜ੍ਹਨ ਦਾ, ਮੇਰੀ ਸਾਰੀਆਂ ਸਹੇਲੀਆਂ ਸਕੂਲ ਜਾਂਦੀਆਂ ਨੇ।
ਨਾ ਇੰਨਾ ਖਰਚਾ ਤੇਰਾ ਕੌਣ ਚੱਕੂਗਾ ਸਕੂਲ ਦਾ? ਜਿਹੜੀਆਂ ਦੋ ਚਾਰ ਜਮਾਤਾਂ ਪੜ੍ਹ ਲਈ ਬਹੁਤ ਆ, ਬਹੁਤ ਖਰਚਾ ਹੋ ਗਿਆ ਸਾਡਾ। ਲਾ ਦੇ ਤੈਨੂੰ ਵੱਡੀ ਮੈਡਮ ਨੂੰ ਸਕੂਲ। ਜ਼ਬਾਨ ਤਾਂ ਐ ਗਿੱਠ ਦੀ ਲੱਗੀ ਹੈਗੀ। ਕਰਦੀ ਕੀ ਐ ਇਹ ਪਿੱਦਣੀ ਜੀ? ਲਾ ਦੋ ਇਹਨੂੰ ਸਕੂਲ। ਕੰਮ ਨਹੀਂ ਕਰਦੀ, ਕੋਈ ਕਾਰ ਨਹੀਂ ਕਰਦੀ ਹੈਗੀ ਗੀ। ਵਿਹਲੀ। ਖਰਚੇ ਕਰਵਾਉਣ ਨੂੰ ਕਿਵੇਂ ਭੂਤ ਸਵਾਰ ਹੋਇਆ ਕਿ ਮੈਂ ਪੜ੍ਹਨਾ ਵਾ। ਲੈ, ਪੜ੍ਹ ਕੇ ਕੀ ਗਾਹਾਂ ਦੀ ਜੱਜ ਲੱਗ ਜੂਗੀ ਇਹ। ਚੰਬਲਾ ਰੱਖੀ ਐ ਇਹਦੇ ਬਾਪ ਨੇ ਕੇਰੀ, ਇਹ ਮਸਤਾ ਰੱਖੀ ਹੈਗੀ। ਆਉਣ ਦੇ ਇਹਨੂੰ ਵੀ, ਲਾਉਣੀ ਐ ਇਹਨੂੰ ਸਕੂਲ ਮੈਂ, ਕਟਾ ਕੇ ਲੈ ਕੇ ਆਊਂ ਅੱਜ ਇਹਦਾ ਨਾਮ। ਲੈ ਆ ਹੁਣ ਚਾਹ, ਘੰਟਾ ਹੋ ਗਿਆ ਡੀਕਦੀ ਨੂੰ।
ਲਓ ਮੰਮੀ ਚਾਹ।
ਨਾ ਇੰਨਾ ਟਾਈਮ ਹੁੰਦਾਗਾ ਚਾਹ ਤੇ?
ਮੰਮੀ, ਮੈਂ ਡੈਡੀ ਨਾਲ ਗੱਲ ਕਰ ਲਾਂ ਆਪਦੇ ਸਕੂਲ ਵਾਸਤੇ, ਉਹ ਤਾਂ ਮੈਨੂੰ ਭੇਜ ਦੇਣਗੇ।
ਖਬਰਦਾਰ ਜੇ ਆਪਦੇ ਡੈਡੀ ਨਾਲ ਗੱਲ ਕੀਤੀ ਐ ਸਕੂਲ ਜਾਣ ਬਾਰੇ, ਲੱਗੀ ਐ ਤੇਰੇ ਗਿੱਠ ਦੀ ਜ਼ਬਾਨ। ਆਣ ਦੇ ਤੇਰੀਆਂ ਸਹੇਲੀਆਂ ਨੂੰ ਵੀ, ਪੱਟੂੰ ਉਹਨਾਂ ਦੀਆਂ ਗੁੱਤਨੀਆਂ ਜਿਹੜੀਆਂ ਤੈਨੂੰ ਸਿਖਾਉਂਦੀਆਂ ਨੇਗੀਆਂ। ਬਾਹਰੋਂ ਸਿੱਖ ਕੇ ਆ ਜੂਗੀ, ਹੁਣੀ ਵੱਡੀ ਬਣਦੀ ਐ ਇਹ ਮੈਡਮ, ਲੈਂਦੀ ਐ ਸੁਪਨੇ ਸਕੂਲ ਜਾਣ ਦੇ। ਚੱਲ ਜਾ ਕੇ ਕੰਮ ਕਰ। ਆਈ ਆ ਵੱਡੀ ਮੈਡਮ ਇਹ ਪੜ੍ਹਨ ਵਾਲੀ, ਪੜ੍ਹ ਕੇ ਲੱਗੂ ਇਹ ਡੀਸੀ। ਮਾਰਦੀ ਆ ਆਪਦੇ ਬਾਪ ਦੇ ਸਿਰ ਤੇ ਛਾਲਾਂ, ਅਖੇ ਮੇਰਾ ਬਾਪ ਲਾ ਦੂਗਾ ਸਕੂਲ। ਆ ਫਿਰਦੀ ਰਹਿੰਦੀ ਆ, ਕਦੇ ਇੱਧਰ ਵਾਗੀ, ਕਦੇ ਉੱਧਰ ਵਾਗੀ, ਕੰਮ ਨਹੀਂ ਕਰਦੀ ਨਹੀਂ ਹੈਗੀ ਗੀ। ਕਿੱਥੋਂ ਮੈਨੂੰ ਇੱਥੇ ਦੱਦ ਲਾ ਕੇ ਰੱਖਤੀ। ਚੱਲ ਦੀਦੀ ਨੂੰ ਫੋਨ ਲਾ ਕੇ ਪੁੱਛਦੀ ਆ ਵੀ ਉਹਨਾਂ ਨੇ ਵਿਆਹ ਵੂਹ ਦੀ ਤਿਆਰੀ ਕਰ ਲਈ ਕਿ ਨਾ।
ਹੈਲੋ, ਹਾਂਜੀ ਦੀਦੀ, ਕਿਵੇਂ ਹੋ? ਚਲੋ ਵਧੀਆ। ਹਾਂ, ਸਾਰੇ ਠੀਕ ਨੇ, ਵਧੀਆ ਨੇਗੇ। ਹੋਰ ਵਿਆਹ ਦੀਆਂ ਤਿਆਰੀਆਂ ਕਿਵੇਂ ਚੱਲ ਰਹੀਆਂ ਨੇਗੀਆਂ? ਵਧੀਆ ਚੱਲ ਰਹੀਆਂ ਨੇ? ਲੈ ਮੈਂ ਤਾਂ ਕਿੱਥੇ ਅਜੇ ਕੁਛ ਵੀ ਨਹੀਂ ਲੈ ਕੇ ਆਈ ਹੈਗੀ, ਆਈ ਨਹੀਂ ਹੈਗੇ। ਮੈਂ ਇਹਨਾਂ ਨੂੰ ਉਡੀਕ ਰਹੀ ਸੀਗੀ, ਬਾਜ਼ਾਰ ਜਾਣਾ ਸੀਗਾ ਪਾਤੜਾਂ। ਹੋਰ ਆਈ ਨਹੀਂ ਹੈਗੇ ਗੇ। ਮੈਨੇ ਤਾਂ ਆਪ ਸਾਰੇ ਸੂਟ ਲੈ ਕੇ ਆਉਣੇ ਨੇ, ਮੇਕਅਪ ਦਾ ਸਮਾਨ ਸਾਰਾ ਕੁਝ ਖਤਮ ਹੋਇਆ ਪਿਆ ਗਾ, ਕੀ ਦੱਸਾਂ ਮੈਂ। ਆਹ ਉਹ ਕੁੜੀ ਵੀ ਠੀਕ ਹੈਗੀ, ਕੀ ਆ ਉਹਦਾ ਵੀ ਵਿੱਚ ਖਰਚਾ ਕਰਨਾ ਪੈਂਦਾ। ਮੇਰੇ ਤਾਂ ਆਪਦੀ ਇੰਨੇ ਖਰਚੇ ਸੀਗੇ, ਸਗੋਂ ਦੀ ਉਹਦੇ ਕਾਰਨ ਮੇਰੇ ਖਰਚਿਆਂ 'ਚ ਵੀ ਦਿੱਕਤ ਆਉਂਦੀ ਹੈ। ਮੈਨੂੰ ਤਾਂ ਆਪਣੀ ਚੀਜ਼ ਲਿਆ ਕੇ ਦਿੰਦੇ ਗੇ, ਛੇਤੀ ਘੱਟ ਮਿਲਦੀ ਹੈਗੀ। ਹੋਰ ਕੀ ਨਹੀਂ, ਕਿੱਥੋਂ ਦੱਦ ਲੱਗ ਗਈ ਮੈਨੂੰ ਇਹ। ਆ ਗਏ ਤੁਸੀਂ?
ਹਾਂ, ਆ ਗਿਆ। ਕਿੱਧਰ ਚੱਲ ਰਿਹਾ ਸੀ ਫੋਨ?
ਮੈਂ ਤਾਂ ਦੀਦੀ ਨੂੰ ਲਾਇਆ ਸੀਗਾ ਫੋਨ, ਵਿਆਹ ਨਹੀਂ ਆ ਰਿਹਾ ਹੈਗਾ ਆਪਣੇ ਵਿਆਹ- ਰਿਸ਼ਤੇਦਾਰੀ ਦੇ ਵਿੱਚ।
ਹਾਂ ਹਾਂ।
ਉਹ ਪੁੱਛ ਕਹਿ ਰਹੇ ਸੀਗੇ, ਕਹਿੰਦੇ ਵੀ ਤਿਆਰੀ ਕਰ ਲਈ। ਮੈਂ ਕਾਹਦੀ ਤਿਆਰੀ ਕੀਤੀ ਹੈਗੀ, ਹਲੇ ਤਾਂ ਇਹ ਆਈ ਨੀ ਗੇ, ਪਾਤੜਾਂ ਜਾਣਾ ਸੀਗਾ।
ਪਾਤੜਾਂ ਰੋਜ਼ ਪਾਤੜਾਂ ਕੀ ਕਰਦੀ ਆ ਤੂੰ? ਕੱਪੜੇ ਤਾਂ ਹੈਗੇ ਨਾ ਤੇਰੇ ਕੋਲ?
ਵਿਆਹ ਕਿੱਥੇ ਨੇ ਮੇਰੇ ਕੋਲੇ ਕੱਪੜੇ ਪਾਉਣ ਨੂੰ? ਤਿੰਨ ਸੂਟ ਸੀਗੇ ਜਿਹੜੇ ਮਾਮੇ ਦੇ ਮੁੰਡੇ ਦੇ ਵਿਆਹ 'ਚ ਸਮਾਏ ਸੀਗੇ। 2-3 ਮਹੀਨੇ ਹੋ ਗਏ ਉਹਦੇ ਵਿਆਹ ਨੂੰ, ਹੁਣ ਉਹ ਵੀ ਪੁਰਾਣੇ ਹੋ ਗਏ। ਹੁਣ ਮੇਰੇ ਕੋਲ ਕਿੱਥੇ ਨੇਗੇ ਕੱਪੜੇ ਪਾਉਣ ਨੂੰ? ਨਵੇਂ ਦਵਾ ਕੇ ਲੈ ਕੇ ਆਓ ਮੈਨੂੰ ਤਾਂ ਪਾਤੜਾਂ ਤੋਂ, ਨਾਲੇ ਸਾਰਾ ਮੇਰਾ ਮੇਕਅਪ ਦਾ ਸਮਾਨ ਖਤਮ ਹੋ ਰਿਹਾ ਹੈਗਾ।
ਹੋਰ ਉਹ ਸੂਟਾਂ ਦਾ ਰੰਗ ਫਿੱਟ ਗਿਆ। ਕੱਲ ਮੈਂ ਉਹ ਫੋਟੋ ਸਟੇਟ ਜੀ ਟੋਰ ਰਿਹਾ ਸੀ ਉਹ ਚੋਂ ਨਮਾਰੀ ਚੋਂ ਨਾ, ਨਮਾਰੀ ਖੁੱਲੀ ਜਦੋਂ ਕੱਪੜੇ ਦੜਕ ਦੜਕ ਦੜਕ, ਘੱਟੋ ਘੱਟ 30 ਸੂਟ ਮੇਰੇ ਪੈਰਾਂ 'ਚ ਡਿੱਗੇ।
ਨਾ ਉਹ ਵਿਆਹਾਂ 'ਚ ਪਾਉਣ ਵਾਲੇ ਸੂਟ ਨੇਗੇ, ਪੁਰਾਣੇ ਹੋਏ ਪਏ ਨੇਗੇ ਸਾਰੇ ਸੂਟ।
ਉਹ ਤੁਹਾਡੀ ਜਨਾਨੀਆਂ ਦੀ ਆਹੀ ਪ੍ਰੋਬਲਮ ਆ, ਇੱਕ ਵਿਆਹ 'ਚ ਪਾ ਕੇ ਸੂਟ ਮੁੜ ਕੇ ਨਮਾਰੀ 'ਚ ਇਕੱਠਾ ਕਰਕੇ ਥੁੰਨ ਦੋਗੀਆਂ।
ਕਿੰਨੇ ਵਾਰੀ ਤਾਂ ਪਾ ਲਿਆ ਉਹ, ਹੁਣ ਕਿੰਨੇ ਜਣਿਆਂ ਨੇ ਦੇਖ ਲਿਆ ਸੂਟ ਨੂੰ।
ਹਾਂ, ਸਾਡਾ ਤਾਂ ਨਾ ਮੈਨੂੰ ਲੱਗਦਾ ਮੇਰੇ ਵਿਆਹ ਵੇਲੇ ਦੇ ਕੱਪੜੇ ਨੇ ਉਹੀ ਪਾਈ ਜਾਂਦੇ ਆ। ਇੱਕ ਵਿਆਹ ਨਾਲ, ਇੱਕ ਸੂਟ ਨਾਲ ਸੌਰੀ 15 ਵਿਆਹ ਦੇਖ ਲੈਂਦੇ ਆ।
ਫਿਰ ਤੁਹਾਨੂੰ ਕਿਹੜਾ ਰੋਕਿਆ, ਤੁਸੀਂ ਲੈ ਆਓ।
ਮੈਨੂੰ ਤਾਂ ਪਤਾ ਵੀ ਕਿਵੇਂ ਬਣਦੇ ਨੇ ਰੁਪਈਏ।
ਮੇਰੇ ਤੋਂ ਨਹੀਂ ਪੈਂਦੇ ਹੈਗੇ ਉਹ ਸੂਟ, ਮੈਨੂੰ ਤਾਂ ਨਵੇਂ ਲਿਆ ਕੇ ਦਿਓ। ਅੱਜ ਸ਼ਾਪਿੰਗ ਕਰਨ ਜਾਣਾ ਗਾ ਨਾਲੇ ਪਾਤੜਾਂ।
ਉਹ ਲਿਆ ਦਾਂਗੇ ਪਾਪਾ, ਕੋਈ ਨਾ, ਹਲੇ ਬਥੇਰੇ ਦਿਨ ਪਏ ਨੇ। ਜਾਂ ਪਾਣੀ ਪੂਣੀ ਲਿਆ ਦੇ ਕੋਈ, ਮਿੱਟੀ ਨੀ ਲੱਗਣ ਦੇਣੀ ਪੈਰਾਂ ਨੂੰ।
ਸ਼ਰਨ ਪੁੱਤ, ਪਾਣੀ ਲੈ ਕੇ ਆਈ।
ਦੇਖੀ ਕਿਤੇ ਤੇਰੇ ਪੈਰਾਂ ਨੂੰ ਲੱਗ ਜੇ ਮਿੱਟੀ।
ਫਿਰ ਕੀ ਹੋ ਗਿਆ, ਕੁੜੀ ਵੀ ਤਾਂ ਕੁਛ ਸਿੱਖਦੀ ਆ, ਸੰਸਕਾਰ ਹੀ ਮਿਲਦੇ ਨੇ।
ਓਏ ਪੁੱਤ, ਕੀ ਕਰ ਰਿਹਾ ਸੀ ਮੇਰਾ ਪੁੱਤ?
ਹੁਣੀ ਨਮਾ ਕੇ ਹਟੀ ਸੀਗੀ ਇਹਨੂੰ ਮੈਂ, ਨਾਲੇ ਸਿਰ ਵਾਹ ਕੇ ਹਟੀ ਸੀ, ਨਾਲੇ ਆਪ ਨਹਾ ਕੇ ਹਟੀ ਸੀਗੀ।
ਉਹ ਸੱਚ ਸਕੂਲ ਨਹੀਂ ਗਈ ਅੱਜ?
ਡੈਡੀ, ਮੈਂ ਤਾਂ ਵਗ ਜਾਂਦੀ, ਮੰਮੀ ਨੇ ਨੀ ਜਾਣ ਦਿੱਤਾ।
ਮੈਂ ਤਾਂ ਜੀ ਤਿਆਰ ਕੀਤਾ ਸੀਗਾ ਇਹਨੂੰ ਸਕੂਲ ਜਾਣ ਵਾਸਤੇ, ਇਹਦਾ ਬੈਗ ਹੀ ਨਹੀਂ ਲੱਭਿਆ ਹੈਗਾ ਸਕੂਲ ਵਾਲਾ।
ਚੱਲ ਪੁੱਤ, ਕੱਲ ਨੂੰ ਭੇਜਾਂਗੇ ਸਕੂਲ ਤੈਨੂੰ, ਜਾ ਵਗ ਜਾ ਇੰਨੇ ਪੜ ਪੁੜ ਦਾ।
ਨਾ ਜਾਣ ਵਾਲੇ ਬਹਾਨੇ ਭਾਲਦੇ ਨੇ ਅੱਜ ਕੱਲ ਤਾਂ ਜਵਾਕ ਦੇ।
ਨਾ ਤੈਨੂੰ ਕਿਵੇਂ ਆਪਦੇ ਸਮਾਨ ਕਿਵੇਂ ਲੱਭ ਜਾਂਦੇ ਨੇ? ਆਪਦੀਆਂ ਸੁਰਖੀਆਂ ਬਿੰਦੀਆਂ ਕਿੱਥੋਂ ਲੱਭ ਜਾਂਦੀਆਂ ਨੇ ਤੈਨੂੰ? ਤੂੰ ਨਿਰਮਲ ਕੁੜੀ ਦੀ ਗੌਰ ਰੱਖਿਆ ਕਰ ਤੂੰ।
ਜਵਾਕ ਨੇ। ਮੇਰੀ ਤਾਂ ਇੰਨੀ ਗੌਰ ਆ ਜੀ, ਦੇਖ ਲਓ ਤੁਹਾਡੇ ਸਾਹਮਣੇ ਨਮਾਈ ਪਈ ਆ, ਸਿਰ ਵਾਹਿਆ ਪਿਆ ਗਾ, ਕੀ ਘਾਟ ਹੈਗੀ?
ਕਾਟਾ ਇੰਨਾ ਨਿਆਣੇ ਦੀ ਛੁੱਟੀ ਵੱਜ ਗਈ।
ਫਿਰ ਕੀ ਹੋ ਗਿਆ ਇੱਕ ਛੁੱਟੀ ਨਾਲ?
ਚੱਲ ਮੈਨੂੰ ਉਹ ਦੱਸ ਦੀ ਕੀ ਕੁਛ ਤੇਰਾ ਲਿਆਉਣ ਵਾਲਾ, ਮੈਂ ਆਪੇ ਲਿਆ ਦੂੰਗਾ।
ਨਾਲੇ ਹਾਂ, ਘਰ ਦਾ ਸੌਦਾ ਵੀ ਖਤਮ ਆ, ਉਹ ਵੀ ਲਿਆ ਦਿਓ।
ਲਿਆ ਦੂੰ, ਲਿਆ ਦੂੰ। ਇੱਕ ਆਹ ਸੁਰਖੀ ਲੈਣੀ ਆ, ਹੋਰ ਤਾਂ ਨਹੀਂ ਲੈਣਾ ਕੁਛ?
ਸੁਰਖੀ ਨਹੀਂ ਜੀ, ਮੈਂ ਨਾਲ ਜਾਊਂਗੀ ਦੁਕਾਨ ਤੇ, ਆਪਦੇ ਪਸੰਦ ਦੀ ਲੈ ਕੇ ਆਊਂਗੀ।
ਓਏ ਨਾਲ ਦਾ ਨਹੀਂ, ਨਾਲ ਦਾ ਨਹੀਂ ਟਾਈਮ, ਮੈਨੂੰ ਪਰਚੀ ਬਣਾ ਦੇ, ਆਪੇ ਲਿਆ ਦੂੰ। ਕੋਈ ਨਾਲ ਟੰਗ ਰੋਜ਼ ਟੰਗੀ ਰੱਖਾਂ ਤੈਨੂੰ।
ਲੈ, ਕਹਿੰਦਾ ਟਾਈਮ ਨਹੀਂ ਹੈਗਾ ਗਾ, ਦੱਸ ਬੰਦਿਆਂ ਨੂੰ ਕਿਹੜਾ ਸੁਰਖੀਆਂ ਖਰੀਦਣੇ ਆਉਂਦੀਆਂ ਨੇ, ਖਬਰੇ ਕਿਹੜੇ ਕਲਰ ਦੀ ਚੱਕ ਲਿਆਉਣ। ਸਿਆਪਾ ਹੀ ਆ ਇਹਨਾਂ ਦਾ ਬੰਦਿਆਂ ਦਾ ਵੀ ਬਸ।
ਉਹ ਕੀ ਹਾਲ ਆ ਬਾਈ?
ਉਹ ਠੀਕ ਹੈ ਕਰਨਾ।
ਵਧੀਆ ਬਾਈ, ਤੂੰ ਦੱਸ।
ਕਿੱਧਰ ਰਹਿਣਾ ਦੀਂਦੀ ਨੀ ਮੈਨੂੰ ਤਾਂ।
ਉਹ ਬਾਈ ਰਹਿਣਾ ਕਿੱਥੇ ਆ, ਕੰਮ ਕਾਰ ਤੇ ਵਗ ਜਾਂਦੇ ਆ। ਨਾਲ ਇੱਕ ਗੱਲ ਦੱਸ ਮੈਨੂੰ, ਵਿਆਹ ਤਾਂ ਤੂੰ ਕਰਾ ਲਿਆ, ਕੁੜੀ ਬਾਰੇ ਕੀ ਸੋਚਿਆ ਤੈਂ?
ਉਹ ਕੁੜੀ ਬਾਰੇ ਕੀ ਸੋਚਣਾ, ਤੇਰੇ ਕਹਿਣ ਦਾ ਕੀ ਮਤਲਬ ਆ?
ਉਹ ਮਤਲਬ ਤਾਂ ਆਹੀ, ਤੂੰ ਦੂਜਾ ਵਿਆਹ ਤਾਂ ਕਰਾ ਲਿਆ, ਕੁੜੀ ਖੁਸ਼ ਵੀ ਆ? ਜਿੰਨਾ ਤੂੰ ਪਿਆਰ ਕਰਦਾ ਉਹਦੀ ਮਾਂ ਵੀ ਕਰਦੀ ਉਹਨੂੰ ਓਨਾ।
ਓਏ ਕਰਨਾ, ਕੁੜੀ ਦੇ ਮਾਰੇ ਦਾ ਕੰਜਰਾ ਮੈਂ ਵਿਆਹ ਕਰਾਇਆ ਨਹੀਂ, ਮੈਨੂੰ ਕੀ ਲੋੜ ਤੀ ਆ ਹੂਲਾ ਫੱਕਣ ਦੀ। ਉਹ ਕੁੜੀ ਦਾ ਵੀ ਚੱਲ ਤਿਆਰ ਤੂਰ ਕਰਦਿਆ ਕਰੂਗੀ, ਸਿਰ ਸੁਰ ਵਾਹ ਦਿਆ ਕਰੂਗੀ, ਠੀਕ ਆ। ਉਹ ਨਿਆਣੀ ਨੂੰ ਹੁਣ ਮੈਨੂੰ ਵੀ ਤਾਂ ਦੀ ਕਿਵੇਂ ਸਾਂਭਣੀ ਆ।
ਉਹ ਬਾਈ ਆਹ ਤਾਂ ਤੈਨੂੰ ਵਹਿਮ ਹੀ ਆਗਾ, ਮੈਨੂੰ ਪਤਾ। ਮੈਂ ਕਈ ਵਾਰ ਜਦ ਘਰ ਕੋਲ ਦੀ ਲੰਘਦਾ, ਕਦੇ ਵਿਚਾਰੀ ਭਾਂਡੇ ਮਾਂਜ ਰਹੀ ਹੁੰਦੀ ਆ, ਕਦੇ ਉਹਨੂੰ ਕੁੱਟਣ ਲੱਗ ਰਹੀ ਹੁੰਦੀ ਆ। ਮੇਰੀ ਬੀਬੀ ਹੋਰ ਵੀ ਘਰੇ ਗੱਲਾਂ ਕਰਦੇ ਹੁੰਦੇ ਆ। ਉਹ ਕੁੜੀ ਵੀ ਤੈਨੂੰ ਡਰਦੀ ਮਾਰੀ ਨੀ ਦੱਸਦੀ ਵੀ ਮੈਨੂੰ ਹੋਰ ਕੁੱਟੂਗੀ।
ਕਰਨ ਯਾਰ, ਕਿਉਂ ਤੂੰ ਗੱਲਾਂ ਬਣਾ ਰਿਹਾ ਯਾਰ? ਸਿਆਣਾ ਬਿਆਣਾ, ਪੜ੍ਹਿਆ ਲਿਖਿਆ, ਬੁੜੀਆਂ ਵਾਲੀਆਂ ਗੱਲਾਂ ਤੇ ਆ ਗਿਆ। ਉਹ ਇਹੀ ਜਿਹੀ ਨਹੀਂ ਹੈਗੀ ਮੇਰੇ ਘਰ ਵਾਲੀ, ਕਿਉਂ ਘਰ ਪੱਟਦੇ ਹੋਇਆ ਤੂੰ?
ਉਹ ਚੱਲ ਬਾਈ ਮੈਂ ਤਾਂ ਜਾਨਾ, ਮੈਂ ਤੈਨੂੰ ਇੱਕ ਇਹੀ ਗੱਲ ਦੱਸਣੀ ਸੀ। ਉਹ ਤੇਰੇ ਮੂਹਰੇ ਕੁਝ ਹੋਰ ਆ, ਤੇਰੇ ਤੋਂ ਬਾਅਦ ਚ ਕੁਝ ਹੋਰ ਆ। ਚੱਲ ਤੂੰ ਧਿਆਨ ਵੀ ਕਰੀ ਨਾਲੇ ਗੁੜੀਆ ਦਾ।
ਚਲੋ ਦੇਖਦਾ ਮੈਂ
ਚੰਗਾ।
ਯਾਰ, ਕਰਨ ਕਿਤੇ ਸਹੀ ਤਾਂ ਨਹੀਂ ਕਹਿੰਦਾ, ਮੈਨੂੰ ਇਸ ਮਸਲੇ 'ਚ ਗੌਰ ਕਰਨੀ ਚਾਹੀਦੀ ਆ। ਚੱਲ ਮੈਂ ਪੁੱਛਦਾ ਵੀ ਆ ਤੇ ਧਿਆਨ ਵੀ ਰੱਖੂਆਂ, ਕਿਤੇ ਕੁੜੀ ਡਰਦੀ ਦੱਸਦੀ ਨਾ ਹੋਵੇ। ਉਹ ਵੀ ਵਿਚਾਰੀ ਮਾੜੀ ਹੁੰਦੀ ਜਾਂਦੀ ਆ ਕੁੜੀ। ਚੱਲ ਦੇਖਦਾ ਫਿਰ ਮੈਂ, ਠੀਕ ਹੈ, ਗੌਰ ਕਰਦਾ।
ਹਾਂ ਲੈ ਆਏ, ਅੱਜ ਤਾਂ ਸੂਟ ਬਹੁਤ ਸੋਹਣੇ ਲਿਆਂਦੇ ਨੇਗੇ, ਮੈਂ ਤਾਂ ਪੂਰੇ 5-5 ਹਜ਼ਾਰ ਦੇ ਸੂਟ ਆਏ ਨੇ। ਵਿਆਹ ਦੇ ਵਿੱਚ ਇਕੱਲੀ ਮੈਂ ਹੀ ਦਿਸੂ, ਤੂੰ ਦੇਖੀ ਤਾਂ ਸਹੀ। ਚੱਲ ਠੀਕ ਆ। ਹਾਂ ਮੈਂ ਪਾਰਲਰ 'ਚ ਜਾਣਾਗਾ ਹੁਣ ਫੇਸ਼ੀਅਲ ਵਗੈਰਾ ਕਰਾਉਣ ਨੂੰ। ਕੰਮ ਦੀ ਆਪਾਂ ਨੂੰ ਕਾਹਦੀ ਟੈਨਸ਼ਨ ਆ, ਆਹ ਕੁੜੀ ਹੈਗੀ ਹੈਗੀ ਗੋਹਾ ਕੂੜਾ ਕਰਨ ਨੂੰ। ਹੋਰ ਆਪਾਂ ਵਿਹਲੇ ਟੌਰ ਨਾਲ। ਚੱਲ ਠੀਕ ਆ, ਚੰਗਾ, ਮੈਂ ਪਾਰਲਰ ਜਾਣਾਗਾ। ਠੀਕ ਆ। ਕੇ।
ਮੈਨੂੰ ਲੱਗਦਾ ਕਰਨ ਦੀ ਗੱਲ ਸੱਚੀ ਆ। ਦੇਖ ਆਪ ਕਿਵੇਂ ਲਿਸ਼ਟੀ ਪਿਸ਼ਟੀ ਫਿਰਦੀ ਆ, ਉਹ ਵਿਚਾਰੀ ਜਵਾਖੜੀ ਦੇ ਪਾਲੇ 'ਚ ਚੱਪਲਾਂ ਪਾ ਰੱਖੀਆਂ ਨੇ, ਲੱਗ ਰਹੀ ਆ ਗੋਹੇ ਨਾਲ, ਆਪ ਪਤਾ ਨਹੀਂ ਕਿਹਦੇ ਨਾਲ ਲੱਗ ਰਹੀ ਆ। ਦੇਖਦਾ ਇਹਨੂੰ ਚੰਗੀ ਤਰ੍ਹਾਂ।
ਆ ਗਏ ਤੁਸੀਂ, ਲੈ ਆਏ ਸੌਦਾ?
ਚੀਜ਼ੀ ਖਾ ਲੈ ਪੁੱਤ।
ਸੌਦਾ ਲੈ ਆਏ ਕੀ?
ਹਾਂ, ਲਿਆਇਆ ਸੌਦਾ। ਸੌਦੇ ਨੂੰ ਚੱਕ ਲੈ ਸਿਰ ਤੇ। ਪਹਿਲਾਂ ਇਹ ਦੱਸ ਮੈਨੂੰ, ਜਦੋਂ ਮੈਂ ਕੰਮ ਤੇ ਵਗ ਜਾਣਾ, ਤੂੰ ਕੁੜੀ ਤੋਂ ਸਾਰਾ ਦਿਨ ਗੋਹੇ ਕੂੜੇ ਦਾ ਕੰਮ ਕਰਾਉਣੀ ਆ।
ਮੈਂ ਕੁੜੀ ਨੂੰ ਇੰਨਾ ਪਿਆਰ ਕਰਦੀ ਆ, ਮੈਂ ਉਹ ਤੋਂ ਗੋਹਾ ਕੂੜਾ ਕਿਉਂ ਚੁਕਾਉਂਗੀ? ਹੱਦ ਹੈਗੀ ਤੁਹਾਡੀ ਵੀ। ਮੈਂ ਨਿੱਕੀ ਜਿਹੀ ਕੁੜੀ ਤੇ ਅਤਿਆਚਾਰ ਕਰੂੰਗੀ ਹੁਣ ਕੰਮ ਕਰਵਾ ਕੇ? ਕਿਹਨੇ ਚੁਗਲੀਆਂ ਲਾਈਆਂ ਨੇਗੀਆਂ ਤੁਹਾਨੂੰ ਵੀ ਉਹ ਤਾਂ ਕੁੜੀ ਤੋਂ ਕੰਮ ਕਰਵਾਉਂਦੀ ਹੈਗੀ?
ਮੈਨੂੰ ਗੱਲਾਂ ਤਾਂ ਸਾਰੀਆਂ ਪਤਾ ਲੱਗ ਗਈਆਂ ਪਿੰਡ ਚੋਂ, ਪਰ ਤੂੰ ਸਹੀ ਸਹੀ ਦੱਸ ਦੇ ਮੈਨੂੰ, ਸੱਚ ਸੱਚ ਬੋਲ ਦੇ, ਨਹੀਂ ਮੇਰਾ ਹੱਥ ਉੱਠ ਜੂਗਾ ਤੇਰੇ ਤੇ, ਕੰਮ ਵੱਧ ਜੂ।
ਨਾ ਤੁਸੀਂ ਸੱਚ ਸੁਣਨਾ ਚਾਹੁੰਦੇ ਹੋਗੇ? ਮੈਂ ਕੁੱਟਦੀ ਹੈਗੀ ਕੁੜੀ ਨੂੰ, ਸਾਰਾ ਕੰਮ ਵੀ ਕਰਵਾਉਣੀ ਹੈਗੀ ਉਹ ਤੋਂ। ਕੀ ਗੱਲ, ਮੈਂ ਕੱਲੀ ਓ ਕਰੀ ਜਾਵਾਂ ਕੰਮ, ਕੱਲੀ ਓ ਖਪੀ ਜਾਵਾਂ? ਜੇ ਤੁਹਾਨੂੰ ਬਾਹਲੀ ਮੇਰ ਆਉਂਦੀ ਹੈਗੀ ਉਹਦੇ ਉੱਪਰ, ਛੱਡ ਆਓ ਉਹਦੇ ਨਾਨਕੇ, ਕੀ ਕਰਾਉਣਾ ਗਾ ਉਹ ਤੋਂ?
ਦੇਖ ਦੇਖ, ਹਲੇ ਵੀ ਮੂਹਰੇ ਬੋਲਦੀ ਆ। ਤੂੰ ਉਹ ਨਿੱਕੀ ਜਿਹੀ ਕੁੜੀ ਤੋਂ ਕਿੰਨਾ ਕੰਮ ਕਰਾਨੀ ਆ ਵਿਚਾਰੀ ਤੋਂ।
ਮੇਰੀ ਗੱਲ ਸੁਣ ਲਓ, ਜੇ ਤੁਹਾਨੂੰ ਬਾਹਲਾ ਤਰਸ ਆਉਂਦਾ ਨਾ ਕੁੜੀ ਤੇ, ਉਹਨੂੰ ਨਾਨਕੇ ਛੱਡ ਆਓ, ਮੇਰੇ ਤੋਂ ਨਹੀਂ ਰੱਖੀ ਜਾਂਦੀ ਹੈਗੀ ਗੀ ਉਹ।
ਛੱਡ ਆਵਾਂ ਤੇਰੇ ਜਿਆਦੇ ਰੜਕ
ਜਾਂ ਮੈਂ ਮੇਰੀ ਗੱਲ ਸੁਣ ਲਓ, ਜਾਂ ਤਾਂ ਮੈਂ ਰਹੂੰਗੀ ਇਸ ਘਰ 'ਚ ਜਾਂ ਕੁੜੀ ਰਹੂਗੀ ਉਹ।
ਨਾ ਜੇ ਤੈਂ ਆਪਦੀ ਕੁੱਖੋਂ ਜਨਮ ਦਿੱਤਾ ਹੁੰਦਾ, ਉਹਦੇ ਨਾਲ ਵੀ ਐਂ ਕਰਦੀ? ਛੱਡ ਆਉਣਾ ਮੈਂ ਤਾਂ।
ਜਾਓ ਛੱਡ ਆਓ ਉਹਨੂੰ, ਮੈਂ ਮੂੰਹ ਨਹੀਂ ਰੱਖਦੀ ਹੈਗੀ ਉਹਨੂੰ।
ਦੋ ਰੋਟੀਆਂ ਦਿੰਦੀ ਆ, ਔਖੀ ਹੋ ਰਹੀ ਆ ਵਿਚਾਰੀ ਜਵਾਕੜੀ ਨੂੰ।
ਔਖੀ ਹੋ ਰਹੀ ਆ, ਕਿੱਥੋਂ ਦੱਦ ਲੱਗੇ ਨੇ ਇਹ ਸਾਰੇ ਮੈਨੂੰ।
ਹੈਂ? ਆ ਕੀ ਪੁੱਤ, 12 ਵੱਜ ਰਹੇ ਨੇ, ਤੂੰ ਸੋਈ ਨਹੀਂ?
ਡੈਡੀ, ਮੰਮੀ ਮੈਨੂੰ ਇੰਨਾ ਮਾਰਦੀ ਹੈ, ਨਾਲੇ ਮੈਨੂੰ ਸਕੂਲ ਨਹੀਂ ਜਾਣ ਦਿੰਦੀ ਹੈਗੀ, ਨਾਲੇ ਇੰਨਾ ਕੁੱਟਦੀ ਆ।
ਉਹ ਪੁੱਤ, ਮੈਂ ਤਾਂ ਤੇਰੇ ਵਾਸਤੇ ਮੰਮੀ ਤਾਂ ਲਿਆਇਆ ਤੀ, ਤਾਂ ਵਿਆਹ ਕਰਾਇਆ ਤੀ ਵੀ ਤੈਨੂੰ ਸਾਂਭ ਲੂਗੀ, ਵੀ ਤੂੰ ਰੋਲੇਗੀ ਮੇਰੀ ਧੀ। ਪਰ ਹੁਣ ਇਹ ਪਤਾ ਨਹੀਂ ਤੀ ਨਾ ਵੀ ਇਹੀ ਤੇਰੇ ਤੇ ਅਤਿਆਚਾਰ ਕਰੂਗੀ। ਨਹੀਂ ਮੈਂ ਵਿਆਹ ਕਾਹਨੂੰ ਕਰਾਂਦਾ ਤੀ। ਕੋਈ ਨਾ ਪੁੱਤ, ਤੂੰ ਰੋ ਨਾ, ਪੈ ਜਾ। ਸਵੇਰੇ ਆਪਾਂ ਤੇਰੇ ਨਾਨਕੇ ਚੱਲਾਂਗੇ, ਠੀਕ ਆ? ਤੇਰੀ ਨਾਨੀ ਹੋਰਾਂ ਨੂੰ ਮਿਲਾ ਕੇ ਲਿਆਊਂ ਮੈਂ। ਪੈ ਜਾ ਹੁਣ ਆਰਾਮ ਨਾਲ ਮੇਰੀ ਧੀ, ਹੁਣ ਰੋਈਂ ਨਾ, ਠੀਕ ਆ? ਪੈ ਜਾ, ਨਾ ਚੀਜ਼ੀ ਦਵਾਂਗਾ ਤੈਨੂੰ। ਪੈ ਜਾ ਆਰਾਮ ਨਾਲ, ਸੋ ਜਾ। ਚੱਲ ਬਈ।
ਅੱਜ ਕਿਵੇਂ ਆਉਣਾ ਹੋ ਗਿਆ ਨਾ?
ਸਤਿ ਸ੍ਰੀ ਅਕਾਲ ਬਾਈ। ਹੋਰ ਠੀਕ ਹੋ?
ਅੱਜ ਕਿੱਦਾਂ ਆਉਣਾ ਹੋ ਗਿਆ? ਸਤਿ ਸ੍ਰੀ ਅਕਾਲ।
ਆ ਕੁੜੀ ਇਹ ਨਹੀਂ ਹਟੀ, ਡੈਡੀ ਨਾਨਕੇ ਜਾਣਾ, ਡੈਡੀ ਨਾਨਕੇ ਜਾਣਾ। ਮੈਂ ਚੱਲ ਭਾਈ ਫਿਰ ਤੇਰੀ ਮਾਮੀ ਕੋਲ ਲਾ ਆ ਚਾਰ ਦਿਨ। ਬਹਿ ਜਾ ਪੁੱਤ।
ਹੋਰ ਠੀਕ ਆ ਬਾਈ ਸਾਰੇ?
ਹਾਂ ਬਾਈ, ਬਸ ਵਧੀਆ, ਠੀਕ ਆ।
ਤੋਰੇ ਦੀ ਮੰਮੀ ਵਧੀਆ ਖਿਆਲ ਰੱਖਦੀ ਹੈ ਇਹਦਾ ਸਰਨ ਦਾ?
ਠੀਕ ਆ ਬਾਈ, ਖਿਆ ਕੋਲ ਤਾਂ ਇਹ ਜੀ ਰੱਖਦੀ ਆ, ਪਤਾ ਹੀ ਆ ਭਾਈ ਉਹਦੇ ਸੁਭਾਅ ਦਾ।
ਉਹ ਤਾਂ ਮੈਂ ਸਮਝਦੀ ਆਂ ਵੀਰੇ, ਪਤਾ ਹੀ ਆ ਉਹਦਾ ਵੀ ਪਹਿਲਾਂ ਵਾਲੀ ਮੰਮੀ ਜਿਵੇਂ ਇਹਦਾ ਕਰਦੀ ਸੀ, ਉਹ ਹੁਣ ਕਿੱਥੇ ਕਰਦੀ ਹੈਗੀ। ਨਿਆਣੀ ਉਮਰ 'ਚ ਛੱਡ ਕੇ ਮੁੱਕ ਗਈ ਵਿਚਾਰੀ ਨੂੰ।
ਹੋਰ ਬਾਈ, ਇਹਦੀ ਕੁੜੀ ਦੀ ਕਰਮ ਮਾੜੇ ਵਿਚਾਰੀ ਦੇ। ਤੇ ਹੁਣ ਐ ਕਰੋ, ਤੁਸੀਂ 2-4 ਦਿਨ ਇਹਨੂੰ ਉਰੇ ਰੱਖ ਲਿਓ।
ਇਹ ਤਾਂ ਮੇਰੀ ਧੀ ਹੈਗੀ, ਚਾਹੇ ਜਿੰਨੇ ਮਰਜ਼ੀ ਦਿਨ ਲਾਵੇ, ਵਧੀਆ ਰੱਖੂੰਗੀ ਇਹਨੂੰ।
ਮੰਮੀ, ਮੇਰੀ ਨਾਨੀ ਕਿੱਥੇ ਆ?
ਉਹ ਪੁੱਤ ਆ ਜੂਗੀ, ਨਾਨੀ ਵੀ ਭੋਗ ਤੇ ਗਈ ਹੋਈ ਹੈਗੀ।
ਚੱਲ ਠੀਕ ਆ ਪੁੱਤ, ਜੀ ਲਾ ਕੇ ਰਹੀਂ ਤੇਰੀ ਮਾਮੀ ਕੋਲ। ਮੈਂ ਚੱਲਦਾ, ਮੈਨੂੰ ਕੰਮ ਆ, ਫਿਰ ਉਧਰ ਕੰਮ ਤੇ ਜਾਣਾ ਮੈਂ। ਠੀਕ ਆ ਬਾਈ।
ਠੀਕ ਹੈ।
ਮੈਨੂੰ ਤਾਂ ਹੁਣ ਆਇਆ ਸੁੱਖ ਦਾ ਸਾਹ ਜਦੋਂ ਦੀ ਕੁੜੀ ਜੀ ਘਰੋਂ ਨਿਕਲੀ ਹੈਗੀ। ਤਪਾ ਰੱਖਿਆ ਸੀਗਾ ਕੁੜੀ ਜੀ ਨੇ, ਕਦੇ ਪਾਣੀ ਲਿਆ ਦੇ, ਕਦੇ ਚਾਹ ਲਿਆ ਦੇ, ਸਾਰਾ ਦਿਨ। ਹੋਰ ਤਾਂ ਹੋਰ ਲੈ ਮੇਰੇ ਘਰ ਵਾਲੇ ਨੂੰ ਚੁਗਲੀਆਂ ਲਾ ਦਿੰਦੀ ਸੀ ਕਿ ਮੈਨੂੰ ਸਕੂਲ ਨਹੀਂ ਭੇਜਦੀ, ਐ ਨਹੀਂ ਕਰਦੀ, ਬਾਹ ਨਹੀਂ ਕਰਦੀ। ਸਾਡੇ ਦੋਨਾਂ ਜੀਆਂ ਦੀ ਲੜਾਈ ਪਵਾਈ ਰੱਖਦੀ ਸੀ। ਵਧੀਆ ਗਲੋਂ ਗਲਾਵਾਂ ਰਿਹਾ। ਹਾਂ, ਕਰੀ ਜਾਓ ਇਹਨਾਂ ਦੇ।
ਆ ਭੈਣ ਕਿਵੇਂ ਬੁੜਬੁੜ ਕਰੀ ਜਾਂਦੀ ਆ, ਲੱਗਦਾ ਤੇਰੀ ਯਾਦ ਆ ਰਹੀ ਹੈ ਨਾ। ਚੱਲ ਤੈਨੂੰ ਮੈਂ ਲਿਆ ਹੀ ਲਿਆਨਾ ਨਾ। ਚੱਲ ਮੈਨੂੰ ਲੱਗਦਾ ਤੇਰੀ ਮੰਮੀ ਦੇਖ ਕੇ ਤੈਨੂੰ ਖੁਸ਼ ਹੋ ਗਈ। ਲੈ ਭੈਣੇ, ਸਾਂਭ ਕੁੜੀ ਨੂੰ, ਇਹ ਤਾਂ ਬਿਮਾਰ ਹੋ ਗਈ ਤੇ ਉੱਤੇ ਜਾ ਕੇ ਇਹਨਾਂ ਦਾ ਜੀ ਨਹੀਂ ਲਾਇਆ।
ਆ ਗਈ ਪੁੱਤ ਤੂੰ?
ਨਾਲੇ ਹੋਰ ਤਾਂ ਹੋਰ ਮੈਂ ਤਾਂ ਪੈਸੇ ਦੇ ਦੇ ਕੇ ਵੀ ਦੇਖ ਲਿਆ, ਕਹਿੰਦਾ ਚਾਕਲੇਟਾਂ ਵੀ ਲਿਆ ਕੇ ਦੇਖ ਲਿਆ, ਪੈਸੇ ਵੀ ਦੇ ਕੇ ਦੇਖ ਲਏ, ਕੁਰਕੁਰੇ ਵੀ ਲਿਆ ਕੇ ਦੇਖ ਲਏ, ਹੈਂ ਉਹ ਨੀ ਕੋਈ ਪ੍ਰੇਮ ਪਿਆਰ ਚ ਇਹਨੂੰ ਕੋਈ ਕਮੀ ਛੱਡੀ, ਗਲ ਤੇ ਲਾ ਕੇ ਰੱਖਦਾ ਸੀ।
ਜੀ ਨਹੀਂ ਲੱਗਿਆ ਬੇਟਾ ਤੇਰਾ?
ਪਰ ਇਹ ਤਾਂ ਤੇਰੀ ਯਾਦ ਹੀ ਬਹੁਤ ਆਉਂਦੀ ਸੀ। ਹੁਣ ਉਰੇ ਆਉਂਦਿਆਂ ਸਾਰ ਕੁੜੀ ਖੁਸ਼ ਹੋ ਗਈ। ਲੈ ਕੁੜੀਏ, ਹੁਣ ਤਾਂ ਤੇਰਾ ਬੁਖਾਰ ਉਤਰ ਗਿਆ, ਤੇਰੀ ਮੰਮੀ ਮਿਲ ਗਈ ਤੈਨੂੰ ਹਨਾ, ਹੁਣ ਨੀ ਤੈਨੂੰ ਬੁਖਾਰ ਬੁਖੂਰ ਚੜਦਾ, ਠੀਕ ਆ?
ਲੈ ਪੁੱਤ, ਤੇਰਾ ਉਤਰ ਗਿਆ ਹੁਣ ਬੁਖਾਰ? ਮੈਂ ਤੈਨੂੰ ਯਾਦ ਕਰ ਰਹੀ ਸੀਗੀ ਬਹੁਤ ਜ਼ਿਆਦੇ।
ਹਾਂ ਮੰਮੀ, ਮੈਨੂੰ ਵੀ ਤੇਰੀ ਯਾਦ ਆਂਦੀ ਸੀ।
ਅੱਛਾ ਬੇਟਾ, ਚਲੋ ਵੀਰੇ ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ, ਠੀਕ ਆ?
ਚੱਲ ਲੈ ਆਓ, ਕੋਈ ਨਾ, ਆਓ।
ਫੇਰ ਕਿੱਥੋਂ ਆ ਗਈ ਇਹ ਮੂੰਹ ਚੱਕ ਕੇ? ਮਸਾ ਤਾਂ ਗਲੋਂ ਗਲਾਵਾਂ ਤਾਰਿਆ ਸੀਗਾ ਇਹਦਾ। ਮੈਂ ਕੀ ਕਰਾਂ ਇਹਦਾ, ਮੈਂ ਤਾਂ ਮੇਰੇ ਗਲੋਂ ਉਤਰਦੀ ਹੋਣੀ ਹੈਗੀ ਗੀ। ਕਿੱਥੋਂ ਪੱਲੇ ਪਏ ਨੇਗੇ ਇਹ।
ਹਾਂ ਪੁੱਤ, ਹੁਣ ਤੇਰੀ ਪੜ੍ਹਾਈ ਵਧੀਆ ਚੱਲੀ ਜਾਂਦੀ ਹੈ? ਹਾਂ ਹਾਂ, ਜੀ ਲਾ ਕੇ ਪੜ੍ਹੀ ਚੰਗਾ, ਠੀਕ ਆ?
ਹਾਂਜੀ ਮੰਮਾ, ਜਾਂਦੀ ਹਾਂ ਸਕੂਲ।
ਆ ਲੋ ਵੀਰੇ ਪਾਣੀ, ਚਾਹ ਧਰੀ ਪਈ ਹੈਗੀ ਵੀਰੇ।
ਲੈ, ਨਾ ਭੈਣੇ, ਬਸ ਚਾਹ ਨੀ ਮੈਂ ਪੀਣੀ, ਮੈਂ ਤਾਂ ਕੁੜੀ ਕਰਕੇ ਆ ਗਿਆ, ਕੁੜੀ ਤੰਗ ਕਰੀ ਜਾਂਦੀ ਤੇ ਘੜੀ ਘੜੀ ਕਦੇ ਬੁਖਾਰ ਚੜਾ ਲੈਂਦੀ ਤੇ ਕਦੇ ਕਿਵੇਂ ਤੰਗੀ ਆ ਗਈ। ਮੈਂ ਕਿਹਾ ਵੀ ਜੀ ਨੀ ਲਾ ਰਹੀ ਕੁੜੀ, ਮੈਂ ਕਿਹਾ ਚੱਲ ਛੱਡਿਆ ਨਾ ਮੈਨੂੰ, ਮੈਂ ਘਰੇ ਜਾਣਾ ਹੁਣ ਮੈਂ, ਤੇ ਮੈਂ ਜਾਣਾ ਘਰੇ। ਤੂੰ ਮੇਰੀ ਗੱਲ ਇੱਕ ਮਿੰਟ ਬੈਠ ਕੇ ਗੱਲ ਸੁਣ।
ਹਾਂ ਵੀਰੇ ਬੋਲ।
ਹੈਂ, ਉਹ ਬਾਈ ਤੇਰਾ ਕਿੱਥੇ ਆ?
ਉਹ ਤਾਂ ਕੰਮ ਤੇ ਜਾ ਰਹੇ ਨੇਗੇ।
ਕੰਮ ਤੇ ਜਾ ਰਹੇ ਨੇ ਉਹ?
ਹਾਂ,
ਚੱਲ ਮੈਂ ਤੇ ਉਹ ਚੱਲ ਜਾਂਦਾ ਜਾਂਦਾ ਚੱਲ ਮਿਲ ਜਾਂਦਾ।
ਤੁਸੀਂ ਵੀਰੇ ਅੱਜ ਦੀ ਰਾਤ ਰਹੋ, ਅੱਜ ਰੁਕ ਜਾਓ, ਗੱਲਾਂ ਬਾਤਾਂ ਕਰਿਓ ਰਾਤ ਨੂੰ ਤੁਸੀਂ ਸਾਰੇ। ਮਸਾਂ ਵਾਂਗੂ ਤਾਂ ਆਏ ਹੋਗੇ ਇੰਨੇ ਟਾਈਮ ਬਾਅਦ।
ਨਾ ਭੈਣੇ, ਨਾ ਭੈਣੇ, ਇੰਨਾ ਟਾਈਮ ਨਹੀਂ ਹੈਗਾ ਰਹਿਣ ਦਾ, ਕੰਮ ਬਹੁਤ ਨੇ, ਕੰਮ ਖੁੰਝੇ ਪਏ ਨੇ ਸਾਰੇ, ਉਸ ਆ ਕੇ ਸੈੱਟ ਕਰਨੇ ਪੈਣਗੇ। ਐਵੇਂ ਥੋੜੀ ਐ ਵੀ ਮੰਨ ਲਾ ਮੈਂ ਰਾਤ ਰਹੂੰਗਾ, ਫਿਰ ਕਿਸੇ ਦਿਨ ਆਏ ਫਿਰ ਰਹਿ ਕੇ ਜਾਊਂਗਾ ਮੈਂ, ਠੀਕ ਹੈ?
ਚਲੋ ਵੀਰੇ ਤੁਹਾਡੀ ਮਰਜ਼ੀ ਹੈਗੀ ਫਿਰ।
ਹਾਂ ਚੰਗਾ ਪੁੱਤ, ਵਧੀਆ ਪੜ੍ਹਾਈ ਕਰੀ ਚੰਗਾ। ਚੰਗਾ ਹਾਂ ਚੱਲ।
ਚੰਗਾ ਵੀਰੇ।
ਨਾ ਤੇਰਾ ਗੱਡਾ ਖੜਿਆ ਸੀਗਾ ਇੱਥੇ ਆਉਣ ਨੂੰ, ਹੈ?
ਮੰਮੀ, ਮੇਰਾ ਤਾਂ ਉੱਥੇ ਜੀ ਨਹੀਂ ਲੱਗਾ ਡੈਡੀ ਬਿਨਾਂ, ਤਾਂ ਕਰਕੇ ਮੈਂ ਆ ਗਈ। ਕੋਈ ਨਾ, ਮੈਂ ਕਰਦੀ ਆ ਘਰ ਦਾ ਕੰਮ।
ਚੱਲ ਜਾ, ਭਾਂਡੇ ਪਏ ਨੇ ਮਾਂਜਣ ਵਾਲੇ ਸਾਰੇ, ਸ਼ੈਂਕ ਭਰਿਆ ਪਿਆ, ਭਾਂਡੇ ਮਾਂਜ ਜਾ ਕੇ। ਬੈਠੀ ਆ ਮਹਾਰਾਣੀ ਬਣੀ ਇੱਥੇ, ਚੱਕ ਕੇ ਮੂੰਹ ਆ ਜਾਂਦੀਆਂ ਨੇਗੀਆਂ। ਦੱਸ 4 ਦਿਨ ਉੱਥੇ ਹੋਰ ਲਾ ਲੈਂਦੀ, ਮਸਾਂ ਤਾਂ ਸੁੱਖ ਦਾ ਸਾਹ ਆਇਆ ਸੀਗਾ। ਫੇਰ ਆ ਗਈ ਇਹ ਹਰਾਮਜ਼ਾਦੀ ਕੁੱਤੀ, ਕਿੱਥੋਂ ਪੱਲੇ ਪਈ ਹੈਗੀ ਇਹ ਸਾਡੇ।
ਮੇਰੀ ਸਹੇਲੀ ਦੀ ਮੰਮੀ ਵੀ ਉਹਨਾਂ ਤਾਂ ਐਵੇਂ ਕੰਮ ਕਰਨ ਨਹੀਂ ਆ, ਮੇਰੀ ਮੰਮੀ ਐਵੇਂ ਦੀ ਹੈ।
ਉਹ ਤੇਰੀ ਸ਼ਰਮ ਆਇਆ, ਤੂੰ ਕਦੋਂ ਆਇਆ ਪੁੱਤ?
ਮੈਂ ਆਇਆ ਸੀ।
ਆਨਸਰ ਕੰਮ ਲੱਗ ਗਿਆ ਹੈ। ਤੇਰੀ ਮਾਂ?
ਪਏ ਨੇ।
ਉਹਨੂੰ ਪੈਣ ਨੂੰ ਕੀ ਹੋ ਰਿਹਾ ਝੋਟੀ ਨੂੰ? ਉਹ ਨਿਰਮਲਾ, ਰਜਾਈ ਤੂੰ ਲੈ ਲਗਾ, ਐ ਤਾਂ ਪਾਲਾ ਲੱਗਦਾ ਹੋਣਾ। ਤੇਰੀ ਲੈ ਜਾ ਸ਼ਰਮ ਤੇਰੀ।
ਕਿਉਂ, ਕੀ ਹੋ ਗਿਆ?
ਉਹ ਜਵਾਕੜੀ ਹੁਣ ਆਈ ਆ, ਨਾਲ ਦੇ ਨਾਲ ਰਾਤੀ ਭਾਂਡਿਆਂ 'ਚ।
ਫਿਰ ਕੀ ਹੋ ਗਿਆ ਜੇ ਚਾਰ ਭਾਂਡੇ ਮਾਂਜਤੇ?
ਕੀ ਤੇਰਾ ਘਰਾਂ ਤੇਰਾ ਸਿਆਪਾ, ਤੂੰ ਨਹੀਂ ਸੁਧਰਦੀ। ਆ ਠਿੱਕਰਾ ਪਤਾ ਨਹੀਂ ਕਹੇ ਜਾ ਲੈ ਰਹੀ ਹੈ ਤੂੰ। ਜੇ ਤੇ ਆਪਦੀ ਕੁੱਖ ਚੋਂ ਜਨਮ ਦਿੱਤਾ ਹੁੰਦਾ ਕੁੜੀ ਨੂੰ, ਫਿਰ ਵੀ ਨਹੀਂ ਕਰਦੀ ਉਹ ਤੇ ਸਿੱਧੇ ਤੋਂ ਤੂੰ। ਤੈਨੂੰ ਜਮੀ ਸ਼ਰਮ ਨਹੀਂ ਹੈਗੀ ਤੈਨੂੰ? ਉਹ 3 ਮਿੰਟ ਹੋਏ ਨੇ ਨਿਆਣੀ ਨੂੰ ਆਈ ਨੂੰ, ਨਾਲ ਦੀਆਂ ਅੜਾਤੀ ਭਾਂਡਿਆਂ 'ਚ।
ਇੰਨੇ ਕਿਉਂ ਗਰਮ ਹੁੰਦੇ ਹੋ? ਮੇਰਾ ਸਿਰ ਦੁਖ ਰਿਹਾ ਸੀ, ਇਸ ਕਰਕੇ ਮੈਂ ਉਹਨੂੰ ਭਾਂਡੇ ਮਾਂਜਣ ਲਾਤਾ।
ਸਿਰ ਦੁਖਦਾ ਤੇਰਾ ਬੜੀ ਰਕਾਨ ਦਾ, ਮੈਨੂੰ ਤੇਰੇ ਸਾਰੇ ਲੱਛਣਾਂ ਦਾ ਪਤਾ ਲੱਗ ਰਿਹਾ। ਮੈਂ ਚੁੱਪ ਤੀ ਵੀ ਚੱਲ ਘਰ ਬਸ ਜੂ ਬਸ ਜੂ, ਇਹ ਸੁਧਰ ਜੂ, ਪਰ ਨਾ, ਆ ਠਿੱਕਰੇ 'ਚ ਕਾਹਨੂੰ ਤੂੰ ਵੜਦੀ ਆਂ? ਬਥੇਰਾ ਪਿਆਰ ਨਾਲ ਪ੍ਰੇਮ ਨਾਲ ਸਮਝਾ ਲਿਆ ਤੈਨੂੰ, ਪਰ ਤੂੰ ਕਰਾ ਕੇ ਹਟੇਗੀ ਜਿਹੜਾ ਮੈਂ ਕਰਨਾ ਨਹੀਂ ਚਾਹੁੰਦਾ ਕੰਮ।
ਚਲ ਜਾਓ ਹੁਣ ਤੁਸੀਂ, ਉੱਥੇ ਚਾਹ ਪਈ ਹੋਣੀ, ਕੁੜੀ ਨੇ ਬਣਾਈ ਹੈਗੀ, ਪੀ ਲਓ।
ਹਜੇ ਵੀ ਨਹੀਂ ਤੂੰ ਸ਼ਰਮ ਕਰਦੀ ਤੂੰ। ਜੇ ਆਪਦੀ ਕੁੱਖ ਚੋਂ ਜਨਮ ਦਿੱਤਾ ਹੁੰਦਾ ਤਾਂ ਵੀ ਐਵੇਂ ਕਰਦੀ ਤੂੰ? ਤਾਂ ਵੀ ਐਵੇਂ ਇਹੀ ਲੱਛਣ ਕਰਨੇ ਤੇ ਤੈਂ ਰੋਲ ਕੇ ਰੱਖਦੀ ਕੁੜੀ। ਮੈਨੂੰ ਕੋਈ ਲੋੜ ਨਹੀਂ ਤੀ ਡੋਲਿਆਂ ਦੀ, ਮੈਂ ਉਹ ਕੁੜੀ ਕਰਕੇ ਸਿਆਪਾ ਕਰਿਆ ਵੀ ਇਹ ਪੜੂਗੀ, ਕੌਣ ਪੜਾਊਗਾ ਇਹਨੂੰ, ਕੌਣ ਤਿਆਰ ਕਰੂਗਾ, ਕੌਣ ਸਿਰ ਗੁੰਦੂਗਾ। ਤੂੰ ਨਿਕਲ ਮੇਰੇ ਘਰੋਂ, ਮੈਨੂੰ ਨਹੀਂ ਤੇਰੀ ਲੋੜ, ਮੈਨੂੰ ਨੀ ਤੇਰੀ ਲੋੜ। ਤੂੰ ਭੱਜ ਆਪਦਾ, ਚੱਕ ਰੁੱਤ ਚੱਪੜਾ।
ਕਿੱਥੇ ਜਾਊਂਗੀ ਜੀ ਹੁਣ?
ਵਗ ਜਾ ਬਸ, ਅਸੀਂ ਤਾਂ ਬਾਪ ਧੀ ਕੱਟ ਲਾਂਗੇ, ਔਖੇ ਕੱਟ ਲਾਂਗੇ, ਸੌਖੇ ਕੱਟ ਲਾਂਗੇ, ਪਰ ਸਾਡੀ ਜਾਨ ਛੱਡ ਦੇ।
ਮੈਂ ਨਹੀਂ ਜਾਣਾ ਹੈਗਾ ਜੀ, ਮੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ।
ਕੀ ਹੋਇਆ ਗਲਤੀ ਦਾ ਅਹਿਸਾਸ?
ਮੈਂ ਨਹੀਂ ਜਾਂਦੀ ਹੈਗੀ।
ਆਥਣੇ ਵਿੱਚ ਚਕਾ ਦੀਂ ਉਹਨੂੰ ਟੋਕਰੀ ਗੋਹੇ ਦੀ।
ਮੈਂ ਕੋਈ ਕੰਮ ਨਹੀਂ ਕਰਾਂਦੀ, ਪਰ ਮੈਂ ਘਰ ਨਹੀਂ ਛੱਡ ਕੇ ਜਾ ਸਕਦੀ। ਮੈਂ ਕਿੱਥੇ ਜਾਊਂ? ਮੈਂ ਤਾਂ ਆਪ ਹੀ ਬੇਸਹਾਰਾ ਹਾਂ।
ਉਹ ਤਾਂ ਤੂੰ ਪਹਿਲਾਂ ਸੋਚਦੀ ਆ ਠਿੱਕਰੇ ਤੋਂ, ਤੈਨੂੰ ਕਿੱਦਣ ਦਾ ਕਹਿ ਰਿਹਾ ਮੈਂ।
ਪਲੀਜ਼ ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਉਹਨੂੰ ਆਪਣੀ ਕੁੜੀ ਸਮਝੂੰਗੀ। ਉਹ ਤੋਂ ਕੋਈ ਕੰਮ ਨਹੀਂ ਕਰਾਂਦੀ ਘਰ ਦਾ, ਉਹਨੂੰ ਪੜਨ ਵੀ ਲਾ ਦੂੰਗੀ, ਸਾਰੇ ਕੰਮ ਮੈਂ ਕਰ ਲਿਆ ਕਰੂੰਗੀ ਘਰ ਦੇ।
ਮੈਨੂੰ ਸਿਰਫ ਇੱਕ ਮੌਕਾ ਦੇ ਦਿਓ।
ਨਿਰਮਲ ਕੌਰ, ਮੈਂ ਤੈਨੂੰ ਕਦੇ ਕਾਸੇ ਦੀ ਵੀ ਕਮੀ ਨਹੀਂ ਆਣ ਦਿੱਤੀ ਵੀ ਚੱਲ ਕੁੜੀ ਨੂੰ ਸਾਂਭ ਲਾ, ਕੁੜੀ ਨੂੰ ਸਾਂਭ ਲਾ। ਇਹ ਅੰਬਰੀ ਆਂਡਾ ਦੀ ਏ, ਤੈਨੂੰ ਰੱਬ ਵੀ ਇੰਨਾ ਪੁੰਨ ਲਾਉਂਦਾ, ਪਰ ਉਹ ਧੱਕਦੀ ਤੈਨੇ। ਤੈਂ ਕੋਈ ਕਸਰ ਨਹੀਂ ਛੱਡੀ ਉਹਦੇ ਨਾਲ। ਸਾਰੀਆਂ ਗੱਲਾਂ ਮੈਨੂੰ ਕਰਨ ਦੱਸਦਾ ਰਿਹਾ, ਕਰਨ ਦੀ ਮਾਂ ਮੈਨੂੰ ਦੱਸਦੀ ਰਹੀ, ਸਾਰੀਆਂ ਬੁੜੀਆਂ ਮੈਨੂੰ ਰਾਹ 'ਚ ਰੋਕ ਰੋਕ ਕੇ ਵੀ ਭਈ ਉਹ ਤਾਂ ਜਲਾਦਣੀ ਆ, ਪਰ ਨਾ ਦੋ ਮਿੱਠੀਆਂ ਮਾਰੀਆਂ ਜੀ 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 ਕਰਕੇ ਮੈਨੂੰ ਤਾਂ ਪਾਗਲ ਬਣਾ ਰੱਖਿਆ ਸੀ ਤੈਨੇ। ਤੂੰ ਤਾਂ ਬਹੁਤ ਚਾਲਬਾਜ਼ ਆ।
ਪਲੀਜ਼ ਮੈਨੂੰ ਮਾਫ ਕਰ ਦਿਓ, ਮੈਂ ਉਹਨੂੰ ਆਪਣੀ ਕੁੜੀ ਸਮਝੂੰਗੀ ਹੁਣ। ਤੁਸੀਂ ਐਵੇਂ ਗੁੱਸੇ ਨਾ ਹੋਵੋ ਮੇਰੇ ਤੋਂ। ਆਪਾਂ ਹੁਣ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਾਂਗੇ ਤੇ ਉਹਨੂੰ ਮੈਂ ਆਪਣੀ ਬੇਟੀ ਦੀ ਤਰ੍ਹਾਂ ਰੱਖੂੰਗੀ ਉਹਨੂੰ, ਬਿਲਕੁਲ ਇੰਨੀ ਕੁ ਆਂਚ ਵੀ ਨਹੀਂ ਲੱਗਣ ਦਿੰਦੀ ਹੁਣ ਉਹਨੂੰ ਮੈਂ।
ਬਸ ਨਿਰਮਲ ਕੌਰੇ, ਤੇਰੇ ਕੋਲ ਲਾਸਟ ਮੌਕਾ, ਸੁਧਰ ਗਈ ਠੀਕ ਆ, ਨਹੀਂ ਫਿਰ ਤੈਨੂੰ ਪਤਾ ਤੇਰੇ ਪੇਕਿਆਂ ਦਾ ਰਾਹ ਠੀਕ ਹੈ, ਮੁੜ ਕੇ ਮੈਂ ਨਹੀਂ ਸੁਣਦਾ।
ਨਾ ਜੀ, ਮੈਂ ਤੁਹਾਨੂੰ ਕਦੇ ਨਹੀਂ ਹੁਣ ਸ਼ਿਕਾਇਤ ਦਾ ਮੌਕਾ ਦਿੰਦੀ ਹੈਗੀ।
ਉਹ ਤੋਂ ਸਿਵਾ ਮੇਰਾ ਦੁਨੀਆ ਤੇ ਕੋਈ ਨਹੀਂ ਹੈਗਾ। ਠੀਕ ਹੈ,
ਕੋਈ ਨਾ ਜੀ, ਜੇ ਮੈਂ ਉਹਨੂੰ ਆਪਣੀ ਉਹ ਸਮਝੂ ਵੀ ਮੈਂ ਆਪਣੇ ਢਿੱਡ ਤੋਂ ਹੀ ਜੰਮੀ ਹੋਈ ਹੈਗੀ ਹੁਣ।
ਬਸ ਠੀਕ ਆ।